ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤੋ ਪਾਇਆ ਬਹਿਜ ਰਖਦਾ ਆ ਰਾਮ ਰਾਜੀ ਹਰਨਾਖਸੂ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਆਨੰਦ ਤਾਂ ਪਿਛਦੇ ਨਾਮ ਦੇ ਉਮਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਇਕ ਓਅੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰੂ ਸੁਖਰੋਗ ਭਿਆਜਾ ਸੁਖਤਾਮਨ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਂ ਹੰ ਕਰੀ ਨਾ ਹੋਈ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਤਿ ਸਵਾਲੂ ਹੋ ਜਿਨ ਕੀਤੀ ਸੋ ਭਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਸ ਕਰਨਾ ਸੋ ਕਰਹਿਆ ਸੋ ਦਰ ਰਾਗ ਆਸਾ ਮਹੱਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕੀ ਹਾਸੂ ਘਰ ਕੀ ਹਾ ਜਿਤ ਵੇ ਸਰਬ ਸੁਨਾਲੇ ਵਾਜੇ ਤੇਰੇ ਨਾਮ ਅਨੇਕ ਅਸ਼ੰਖਾਂ ਤੇ ਤੇਰੇ ਵਾਹਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੰਕ ਹੀ ਹੈ ਕਿਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋਂ ਪੰਮ ਪਾਣੀ ਬਸੰਤਰ ਦਾਵੇ ਰਾਜਾ ਤਨ ਦਵਾਰੇ ਗਾਵਨ ਤੁਧਨੋਂ ਚਿਤ ਗੁਪਤ ਲਖ ਜਾਨਨ ਲਖ ਲਖ ਤਨੰਵੀ ਚਾਰੇ ਗਾਵਨ ਤੁਧਨੋਂ ਈਸ਼ਰ ਬ੍ਰਹਮਾ ਦੇਵੀ ਸੋਨ ਤੇਰੇ ਸਰੰਸ ਵਾਰੇ ਗਾਵਨ ਤੁਦ ਰਵਿੰਦਰ ਅੰਦਰ ਆਸਨ ਬੈਠੇ ਦੇਵਤੇ ਅੰਦਰ ਨਾ ਲੇ ਗਾਵਨ ਤੁਦ ਨੂੰ ਸਿੱਧ ਸਮਾਧੀ ਅੰਦਰ ਗਾਵਨ ਤੁਦ ਨੂੰ ਸਾਰ ਵਿਚਾਰੇ ਗਾਵਨ ਤੁਦ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਦ ਨੂੰ ਵੀਰ ਕਰਾਰੇ ਗਾਵਨ ਤੁਦ ਨੂੰ ਪੰਡਤ ਪਰਮ ਰਖੀ ਸਿਰ ਜੁਗ ਜੁਗ ਵੇਦਾਂ ਨਾਲ ਲੇ ਗਾਵਨ ਤੁਦ ਨੂੰ ਮੋਹਨੀ ਆਮਨ ਮੋਹਨ ਸੁਰਗ ਮਾਛ ਪਿਆਲੇ ਗਾਵਨ ਤੁਦ ਨੂੰ ਰਤਨੋ ਪਾਏ ਤੇਰੇ 68 ਤੀਰਥ ਨਾਲੇ ਗਾਵਨ ਤੂਦ ਨੋ ਜੋਤ ਮਹਾਂ ਬਲ ਸੂਰਾ ਗਾਵਨ ਤੂਦ ਨੋ ਥਾਣੀ ਚਾਰੇ ਗਾਵਨ ਤੂਦ ਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤੂੰ ਨੋ ਗਾਵਨ ਜੋਤ ਤੁਦ ਪਾਵਨ ਰਤੇ ਤੇਰੇ ਪਦ ਤਰਸਾਲੇ ਹੋਰ ਕੀਤੇ ਤੁਦ ਨੋ ਗਾਵਨ ਸੇ ਮੈਂ ਚਿਤਨਾ ਮਨਨ ਕੇ ਵਿਚਾਰੇ ਸੋਏ ਸੋਏ ਸਦਾ ਸਤਿ ਸਾਹਿਬ ਸੱਚਾ ਸਾਚੀ ਨਾਈ ਹੈ ਭੀ ਹੋਸੀ ਜੈ ਨਾ ਦਾ ਸੀ ਰਤਨੰਜ ਨਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਵੇਂ ਸਿਮਾ ਜਿੰਨੋ ਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਇ ਈਸੋ ਪਾਤਸ਼ਾਹ ਹੋ ਸਾਹ ਪਾਤਸ਼ਾਹ ਜੀ ਉਹ ਨਾਨਕ ਰਣ ਰਜਾਈ ਆਸਾ ਮਹੱਲਾ ਪਹਿਨਾ ਸੁਣ ਵਡਾ ਖੈ ਸਭ ਕੋ ਏਕੋ ਵੱਡਾ ਢੀਠਾ ਹੋਏ ਕੀੰਤ ਪਾਇ ਨਾ ਕਿਹਾ ਜਰਾਏ ਕਹਿਣੇ ਵਾਲੀ ਤੇਰੇ ਰੇ ਸਿਮਾਏ ਵੱਡੀ ਨੀ ਰੇ ਸਾਹਿਬ ਦਹਿਰ ਨੰਬੀ ਰਾਵਣ ਦੀ ਹੀ ਰਾਪੇ ਨਾ ਜਾਣੇ ਤੇਰਾ ਕਿਤਕੇ ਉਡਚੀ ਆ ਰਹਾ ਸਾਦ ਸੋਤੀ ਮੈ ਸੋਤ ਤੁਮਾਈ ਸਰ ਕੀਮਤ ਮਿਲ ਕੀਮਤ ਪਾਈ ਗਿਆ ਨਹੀਂ ਧਿਆਨੀ ਗੁਰ ਗੁਰ ਹਾਏ ਕਹਿ ਨਾ ਜਾਈ ਤੇਰੀ ਤਿਲ ਵਿੜਿਆਈ ਸਾਦ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਬੜੀਆਂਈਆਂ ਤੇ ਦਵਣ ਸਿੱਧੀ ਕਿਨੇ ਨਾ ਪਾਈਆ ਕਰ ਮਿਲੇ ਨਾ ਠਾਕ ਰਹੀਆ ਆਖਣਵਾਦ ਆਇਆ ਵਿਚਾਰਾ ਸਿਫਤੀ ਭਰੇ ਤੇਰੇ ਢੰਡਾਰਾ ਜਿਸ ਤੋਂ ਦੇਪ ਸੇਖਿਆ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਅਮਰ ਦਾ ਆਖਣ ਓਖਾ ਸੱਚਾ ਨਾਮ ਸੱਚੇ ਨਾਮ ਕੀ ਲਾਗਿਆ ਧੂਖ ਉਤ ਪੂਖੈ ਖਾ ਚੱਲੀ ਇਹ ਦੂਖ ਸੋਖੀ ਵਿਸਰੇ ਮੇਰੀ ਮਾਏ ਸੱਚਾ ਸਹਬ ਸੱਚੇ ਨਾਮ ਰਹਾ ਸੱਚੇ ਨਾਮ ਕੀ ਤਲਬ ਡਿਆਈ ਆਖ ਤੱਕ ਤੇ ਕੀਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਨਾ ਉਹਮਰੇ ਨਾ ਹੋਵੇ ਸੋਗ ਦਿੰਦਾ ਰਹਣਾ ਚੁੱਕੇ ਭੋਗ ਗੁਣੇ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜਿਵੜਿਆ ਪੋਟੇ ਵੜ ਤੇਰੀ ਦਾਤ ਜੰਨਨ ਵਰਕੇ ਕੀਤੀ ਰਾਤ ਖਸਮ ਵਿਸਾਰ ਤੇ ਤਿਨ ਜਾਤ ਨਾਨਕ ਨਾਵੇ ਬਾਜ ਸੁਨਾ ਤੋ ਰਾਗ ਗੁਜਰੀ ਮਹੰਲਾ ਚੌਥਾ ਹਰ ਕੇ ਦਨ ਸਤਗੁਰ ਸਤਪੁਰਖ ਆਪਿਨ ਕਰੋ ਸੁਰ ਪਾਸ ਹਮ ਕੇ ਰੇ ਕਰ ਸਤਗੁਰ ਸਨਾਈ ਕਰਦੇ ਨਾਮ ਪ੍ਰਦਾਸ ਨੇ ਰੇ ਨੀਤ ਗੁਰਦੇਵ ਨਾ ਕੋ ਰਾਮ ਨਾਮ ਪ੍ਰਦਾਸ ਗੁਰਮਤਿ ਨਾ ਮੇਰਾ ਪ੍ਰਾਨ ਸਿਖਾਈ ਹਰ ਕੀਰਤਿ ਹਮਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਾਗ ਵਡੋਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੈ ਮੇਰੇ ਸੰਗਤ ਗੁਣ ਪ੍ਰਦਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਨ ਪਾਸੋ ਜੋ ਸਤਿਗੁਰ ਸ਼ਰਨ ਸੰਗਤ ਨਾ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਘੁਰ ਮस्तक ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸਤਾ ਆਵੇ ਜਨ ਨਾਨਕ ਨਾਮ ਪ੍ਰਗਾਸ ਸੋਰਾ ਗੂਜਰੀ ਮਹਲਾ ਪੰਜਾਂ ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰ ਜੀਉ ਪਰਿਆ ਸਹਿਲ ਪੱਥਰ ਮੈਂ ਜੰਤੂ ਪਾਏ ਤਾਂ ਕਰਜਿ ਕ ਅਗੇ ਕਰ ਤੜਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਅਗੁਰ ਪ੍ਰਸਾਦ ਪਰਮ ਬਦ ਪਾਇਆ ਸੁਖੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸੁਖਵੰਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰਜ ਕ ਸੁਮਾਹੇ ਠਾਕੁਰ ਕਾਹੇ ਮਨ ਭੋਗ ਰਿਆ ਉਦੇ ਉਦਾਸੇ ਤੂੰ ਸਾਥ ਸਪਸ਼ ਬਚਰੇ ਸ਼ਰੀਆ ਤਨ ਕਮ ਖਲਾਵੇ ਕਮ ਚਗਾਵੇ ਮਨ ਮੈਂ ਸਿਮਨ ਕਰਿਆ ਸਾਧ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨਾਨ ਅਕਬਰ ਬਲਸਤ ਬਲ ਜਾਈਏ ਤੇਰਾ ਅੰਤ ਨਾ ਪਾਰ ਆਵਰਿਆ ਰਾਗ ਆਸਾ ਮਹੰਲਾ ਚੌਥਾ ਸੋ ਪੁਰਖ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਰਿੰਦਰ ਹਰਪੁਰਖ ਨਰਿੰਦਰ ਹਰਗਮਾ ਦਾ ਮਹਾਰਾ ਸਭ ਧਿਆਵੇ ਸਭ ਧਿਆਵੇ ਤੂਜੀ ਹਰ ਸੱਚੇ ਸਿਧਨਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਅਕਾ ਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਰੂਪ ਵਿਸਾਰਣ ਹਾਰਾ ਹਰ ਆਪੇਠਾ ਕੁਹਰ ਆਪੇ ਸੇਵਕ ਜੀ ਕੇ ਆਨੰਦ ਜੰਤਵੇ ਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਾਰੇ ਕੁਪਰਖ ਸਮਾਨਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ ਤੇਰੇ ਚੋਜਵੇ ਦਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾਂ ਤੂੰ ਤੇ ਬਿਨਾ ਵਰਨਾ ਦਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣਾ ਖੋ ਖਾਣਾ ਜੋ ਸਿਰਹੈ ਜੋ ਸਿਰ ਤੁਜੀ ਜਨਾਨਕ ਤੈਨ ਕੁਰਬਾਨਾ ਹਰ ਧਿਆਵੇ ਹਰ ਧਵੇ ਤੁਜੀ ਸੇ ਜਨ ਜਗ ਮੈਂ ਸੁਖ ਵਾਸੀ ਸੇ ਮੁਕਤ ਉਸੇ ਮੁਕਤ ਪੈ ਜਨ ਹਰ ਤਿਆ ਆ ਜੀ ਦਿਨ ਟੂਟੀ ਜਨ ਕੀ ਫਾਸੀ ਜਨਰ ਪਾਉ ਜਨ ਹਰ ਨਰ ਪਾਉ ਤਿਆ ਆ ਜੀ ਤਿਨ ਕਾ ਪਉ ਸਭੁ ਵਾਸੀ ਜਨ ਸੇ ਵੈ ਜਨ ਸੇ ਵੈ ਮੇਰਾ ਹਰ ਜੀ ਤਿਆ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਨ ਹਰ ਤਿਆ ਜੀ ਜਨਾਨਕ ਤੈਨ ਬਲਿਦਾਸੀ ਤੇਰੀ ਭਗਤ ਤੇਰੀ ਭਗਤ ਮੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੇ ਭਗਤ ਸੁਲਾਹਨ ਤੁਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੇ ਹ ਜਪੇ ਬੇਅੰਤਾ ਤੇਰੀ ਅਨੇਕ ਤੇਰੇ ਅਨੇਕ ਪੜੇ ਬਸਿ ਮ੍ਰਿਤ ਸਾਸਤ ਜੀ ਕਾਰ ਕਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਬਲੇ ਜਨਾਨਕ ਜੀ ਜੋ ਪਾਵੈ ਮੇਰੇ ਹਰਿ ਪ੍ਰਭੁ ਮੰਤਾ ਤੂੰ ਆਦਿ ਪੁਰਖ ਪਰੰਪਰ ਕਰਤਾ ਜੀ ਦੁਦ ਜੀਵ ਅਵਰਣਾ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਇੱਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੂੰ ਦਾ ਪੈ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਰ ਦਾ ਪੈ ਸੱਟ ਸਭ ਪਾਈ ਜੀ ਤੁਰ ਆਪੇ ਸਿਰ ਸਭ ਕੋਈ ਜਨਾਨਕ ਗੁਣ ਦਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਆਸਾ ਮਹਲਾ ਚੌਥਾ ਤੂੰ ਕਰਤਾ ਸਿਆਰ ਮੈਂ ਦਾ ਸਾਈਂ ਜੋ ਤੂੰ ਪਾਵੇ ਸੋਈ ਤੀਸੀ ਜੋ ਤੁਰੇ ਸੋਈ ਹੋ ਪਾਈ ਰਹਾ ਸਭ ਤੇਰੀ ਕੋ ਸਭ ਨਹੀਂ ਪਿਆ ਆ ਜਿਸਨਾਂ ਕਿਰਪਾ ਕਰੇ ਤੈ ਨਾਮ ਰਤਨ ਪਾਇਆ ਗੁਰਮੁਖ ਲਾ ਦਾ ਨਾਨਕ ਮੁਖ ਗਵਾਇਆ ਤੂੰ ਦਾ ਵਿਛੋੜਿਆ ਮਿਲਾਇਆ ਤੂੰ ਦਰਿਆ ਹੋ ਸਭ ਜੀ ਬਾਣੀ ਤੁਰਿ ਮੇਨ ਦੂਜਾ ਕੋਈ ਨਹੀਂ ਜੀ ਜਨ ਸਭ ਤੇਰਾ ਤੇ ਉਹ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲੇ ਜਿਸਨਾਂ ਤੂੰ ਜਾਣ ਹਿੰਸੋਈ ਜਨ ਜਨ ਹਰ ਗੁਣ ਸਭ ਹੀ ਆਖ ਬਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਜੇ ਹੀ ਹਰ ਨਾਮ ਸੁਭਾਇਆ ਤਉ ਆਪੇ ਕਰਤਾ ਤੇਰਾ ਕੀ ਅਸਰ ਹੋਏ ਦੁਰਬਿੰਦੂ ਜਾ ਅਵੜ ਨ ਕੋ ਤੂੰ ਕਰ ਕਰ ਦੇਖਿ ਜਾਣੈ ਸੋ ਜਨਾਨਕ ਗੁਰਮੁਖ ਪਰਬਤੂ ਆਸਾ ਮਹਲਾ ਪਹਿਲਾ ਤਿਤ ਸਰਵ ਰੜੇ ਪਹਿਲੇ ਨਿਵਾਸਾ ਪਾਣੀ ਪਾਵਕ ਤਨੈ ਕੀਆ ਅਨਕਜ ਮੋ ਬਗਨੇ ਚਾਲੈ ਹਮ ਦੇ ਖਤੜ ਡੂਬਿਐ ਲੈ ਨਾਨਕ ਨਾ ਚੇਤਿ ਸਮੂੜ ਮਨ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੋਜਿ ਤਿਸਤਿ ਨਿਪੜਿਆ ਮੂਰਤ ਮੁਗਦਾ ਜਨ ਭਇਆ ਪ੍ਰਮਤ ਨਾਨਕ ਤਨ ਕੀ ਸਰਣਾ ਜੇ ਤੂੰ ਨਾਹੀ ਵਿਸਰਿਆ ਪਾਸਾ ਮਹਲਾ ਪੰਜਾਬੀ ਪ੍ਰਾਪਤ ਤੋ ਮਾਨੁਖ ਦੇਹਰੀ ਆ ਗੋਮਨ ਮਿਲਣ ਕੀ ਤੇਰੀ ਬੜੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਵਾ ਨਾਮ ਸਰੰਜਾ ਮਨਾਤ ਪਵਜਲ ਤਨ ਕੈ ਜਨਮਿਲ ਥਾ ਜਾ ਤਨ ਮਾਇਕੇ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਨਿਆ ਹਾਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਖੋ ਸਰਮਾ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਕਬੀ ਬਾਜ ਬੇਨਤੀ ਚੋਕੈ ਹਮਰੇ ਕਰੋ ਹਾ ਤੇ ਰਿਸ਼ਾ ਪੂਰਨ ਹੋਏ ਚਿਤ ਕੀ ਸ਼ਾਤਵ ਚਰਨਨ ਬਨ ਰਹਿ ਹਮਾਰਾ ਆਪਣਾ ਜਨ ਕਰੋ ਪ੍ਰਤਪਾਰਾ ਹਮਰੇ ਦ੍ਰਿਸ਼ਟ ਸਰੇ ਤੁਮ ਘਾਵ ਹੋ ਆਪ ਹਾ ਦੇ ਮੋਹਿ ਬਚਾਵ ਹੋ ਸੁਖੀ ਵਸੇ ਮੂਰਿ ਬਰਵਾਰਾ ਸੇਵ ਕੁਸ਼ਿਦ ਸਵੇ ਕਰਤਾਰਾ ਮੋਹ ਰਿਸ਼ਾ ਨਿਜ ਕਰਦੇ ਕਰੀਐ ਸਬੈ ਰਨ ਕੋ ਆਸ ਨਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮ ਹੈ ਸਾਡ ਕੋਈ ਨਾ ਧਿਆਨ ਜੋ ਵਰਚਾਉ ਸੁ ਤੁਮਤੇ ਪਾਵਾਂ ਸੇਵ ਸਿਧ ਹਮਾਰੇ ਤਾਰੀ ਹੈ ਚਨ ਚਨ ਸਤ੍ਰ ਹਮਾਰੇ ਮਾਰੀ ਹੈ ਆਪ ਹਾ ਦਿਮ ਦੇ ਬਰੀਏ ਮਨ ਕਾਲ ਕਾ ਤਰਾਸਨੀ ਬਰੀਏ ਉਹ ਜੋ ਸਦਾ ਹਮਾਰੇ ਪ੍ਰਸਾਦ ਸ੍ਰੀ ਅਸ ਤੁਝੋ ਕਰੋ ਰਸਾ ਰੱਖ ਲਿਓ ਮੋਇ ਰਖਨ ਹਾਰੀਏ ਸਾਹਿਬ ਸੰਸਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁੰਹੋ ਬੁਰੀ ਚਤੁਰਦਸ਼ ਤੰਤਾ ਕਾਲ ਪਾਇ ਬ੍ਰਹਮਾ ਅਪੁਤਰਾ ਕਾਲ ਪਾਇ ਸ਼ਿਵ ਜੂ ਉਤਰਾ ਕਾਲ ਪਾਇ ਕਰਿ ਵਿਸ਼ਨੁ ਫ੍ਰਿਕਾ ਸਾ ਸਤਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੂ ਕੀ ਸਲ ਕੀ ਜੋ ਬੇਦਰਾਜ ਨੰਮਾ ਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਨ ਕਾਲ ਸਭ ਜਿ ਕਰ ਬਨਾਇਓ ਦੇਵ ਨੈਥ ਜਸਨ ਉਪਜਾਇਓ ਆਦੰਤੇ ਕੇਵ ਤਾਰਾ ਸੇ ਗੁਰੂ ਸਮਝੋ ਹਮਾਰਾ ਨਮਸਕਾਰਤਿ ਸੇ ਕੋ ਹਮਾਰੀ ਸਤਲ ਪ੍ਰਜਾ ਜਨੇ ਆਪ ਸਵਾਰੀ ਸਿਵ ਤਨ ਕੋ ਸਿਵ ਸੁਖ ਦੀਓ ਸਤਨ ਕੋ ਕਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਫਿਰ ਸ਼ਾਂਤ ਚਿੱਟੀ ਤੇ ਕੁੰਚਰ ਸਥੂਲਾ ਸਭਰਿ ਕਿਰਪਾ ਦ੍ਰਿਸ਼ਟ ਕਰ ਫੁਲਾ संतों दुख पाए ते दुखी सुख पाए साधन के सुखी एक एक की पीर पहचानै घट-घट के बट-पट की जानै जब उद्दकर्क करा करता रा प्रजातर तब दे अपारा जब आकरक कर, कर, कर तुम कबहु तो मैं मिलत दे तरसहु जेते बदन सुष्ट सब धरै आप अपनी दूजू चारै तुम सरी तेरा त्रिमल आलम जानत पीर पीर और आलम निरंकार निर्विकार न लंब आदनील अनाद संद ਤਾਤਾ ਨੂੰ ਚਾਰਤ ਪੀਦਾ ਜਾ ਕੋ ਪੀਵ ਨਾ ਬਾਤ ਵੇਦਾ ਤਾ ਕੋ ਕਰਪਾ ਹਨ ਅਨਮਾਨਤ ਨਾ ਮੁੜ ਕਸ ਪੀਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨੈ ਪੀਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਪਿੰਨ ਪਿੰਨ ਤੋ ਤੀਤੀ ਤੁਮਰਾ ਲਖਨ ਜਾਇ ਪਸਾਰਾ ਤੇ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਨੂੰ ਸੁਰੂਪ ਆਰੰ ਭਉ ਰਾਵ ਕਹਿ ਪੂਪਾ ਅੰਡਜ ਜੇ ਰਜ ਸੇਤ ਜਕੀਨੀ ਉਤਪੁਜੋ ਖਾਨ ਬਹੁਰ ਰਚਨੀ ਨੀ ਕਹ ਫੂਲ ਰਾਜਾ ਹੋਇ ਬੈਠਾ ਕਹੋ ਸਿਮੁਡ ਕੋ ਸੰਕਰ ਕਥਾ ਸਗਰੀ ਸਿਸ਼ਟ ਦਿਖਾਏ ਚੰਪਾਵ ਆਦਿ ਜੁਗਾਜ ਸਰੂਪ ਸ਼ਾਮ ਭਵ ਅਬਰਸ਼ਾ ਮਿਰਿਤੰ ਕਰੋ ਸਿਖੋ ਬਾਰ ਸਿਖ ਸੰਗਰੁ ਦੁਸ਼ਟ ਜਿਤੇ ਉਠੋ ਤੁਤ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਝ ਤਵ ਸਰਣੀ ਪਰੇ ਤਿਨ ਤੇ ਦੁਸ਼ਟ ਦੁਖ ਤਦ ਮਰੇ ਪੁਰਖਿ ਟਵਨ ਬੰਦ ਪਰੇ ਤੇ ਹਾਰੇ ਤਿਨ ਕੇ ਕਮ ਸੰਕਟ ਸਰ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾ ਤੇ ਕਾਲ ਨਿਕਨੇ ਆਏ ਹੈ ਦਰਸ਼ ਹੋਏ ਤਾਏ ਸਰਕਾਰ ਦਾ ਦिष्ट ਰਿਸ਼ਤ ਕਰੇ ਕਲਾ ਕਿਰਪਾ ਦਰਸ਼ ਤਨਜੈ ਰਹਿ ਰੋਤਾ ਤੇਤਾਪ ਤਨਖ ਮੋਹਰ ਹੋਰੇ ਦਿਸਦ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਤੀ ਨ ਕੋਈ ਏਕ ਬਾਰ ਜਿਨ ਤਮੇ ਸੰਭਾਰਾ ਕਾਲ ਫਾਸਤੇ ਤਹੇ ਬਾਰ ਜਿਨ ਨਰ ਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੇਖਤੇ ਰਹਾ ਖੜਗ ਕੇਤ ਮੈਂ ਸੰ ਤਿਹਾਰੀ ਤਾਪ ਹਾਥ ਦੇ ਲਿਓ ਬਾਰੀ ਸਰਵ ਠੋਰ ਮੋ ਸਹਾਈ ਦੁਸ਼ਟ ਦੋਖ ਤਿਲੇ ਹੋ ਬਚਾਈ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲੋਭ ਬਚਾਈ ਸਈਆ ਪੈ ਗਏ ਜਬ ਤੇ ਤੁਮਰੇ ਤਬ ਤੇ ਤੁਮ ਆਖ ਤਰੇ ਨਹੀਂ ਆਨਿਓ ਰਾਮ ਨਹੀਂ ਕੁਰਾਨ ਕੁਰਾਨ ਅਨੇਕ ਕਹਿ ਮੰਤ ਨਾ ਮੰਨਿਓ ਸਿਮਰਤ ਸਾਸਤਰ ਵੇਦ ਸਭੇ ਲੋ ਭੇਦ ਕਹਿ ਹਮ ਇੱਕ ਨਾ ਜਾਣਿਓ ਸ਼੍ਰੀ ਉਸਤ ਪਾਨ ਕਿਰਪਾ ਤੁਮਰੀ ਕਰਮਾ ਨਾ ਕਹਿਓ ਸਭ ਤੋ ਲਖਨ ਦੋਰਾ ਸਜਲ ਦਵਾਰ ਕੋ ਸਾਢਕ نگے تو تہار دوارے باہے دے کلاج اس گو مینداس توہار رام کبی مہلا تیجا انند اک ओंकार सतहु ਪ੍ਰਸਾਦ انند پیا میری مائے سਤگورو میں پایا سਤگورتا پایا سہد سیتی منوجیاں ودائیاں راہ رتن پروار کریاں شبد گاون آئیاں شبدتاں گاو ہری کے راج منجنی وسایا کہے نانک انند ہویا سਤگورو میں پایا ਏ ਨਾਮ ਨਮੀ ਰਿਆ ਤੂੰ ਸਦਾ ਰਹੋ ਹਰਨਾਲੇ ਹਰਨਾ ਰਹੋ ਤੂੰ ਮਨ ਮੇਰੇ ਰੂਪ ਸਭਿ ਸਾਰਣਾ ਪੰਗੀ ਕਰੂ ਕਰੇ ਤੇਰਾ ਕਰ ਸਭ ਸਵਾਰਣਾ ਸਬਨੰਗ ਲਸਮਰਤ ਸੋ ਆਨੀ ਸੋ ਕਮਨ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ ਸਾਚੇ ਸਾਹਿਬਾ ਆਹ ਨਾਹੀਂ ਕਰ ਤੇਰਾ ਕਰਤਾ ਤੇਰਾ ਸਭ ਕੁਛ ਹੈ ਜਿਸ ਤੇ ਜੋ ਸੁਪਾਵੇ ਸਦਾ ਸਿਫਤ ਸਲਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕਾ ਮਨ ਵਸਿਆ ਵਾ ਜੀ ਸਬਦ ਧੁਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸੱਚਾ ਨਾਮ ਧਰਮੀ ਰਾਜਨ ਭੁਖਾਂ ਸਭ ਦਵਾਈਆਂ ਕਰ ਸ਼ਾਂਤ ਸੁਖ ਮਾਨਾ ਨਾ ਰਸਿਆ ਜਨਿ ਸਾਸਿ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀ ਐ ਵਿਡਿਆਈਆਂ ਕਹੇ ਨਾਨਕ ਸੁਣੋ ਸੰਤੋ ਸਰਬਤਰ ਬਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸਬਦ ਤਿਤ ਕਰ ਸੁਭਾਗੇ ਸਰਸਪਰ ਦੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਚ ਦੂਤ ਦਵਸ ਕੀਤੇ ਕਾਲ ਘੰਟ ਕੋ ਮਾਰਿਆ ਦੁਰ ਕਰਮ ਪਾਇ ਤੁ ਜਿਨ ਕੋ ਸੇਨਾ ਮਰਕ ਲਾਗੇ ਕਹੇ ਨਾਨਕ ਤੈ ਸੁਖੁਆ ਤਿਤ ਘਰਿ ਅਨਹਦ ਵਾਜੇ ਅਨੰਦ ਸੁਣਿ ਬੜਾ ભાગੀ ਹੋ ਸਦਲ ਮਨੋਰਤ ਪੂਰੇ ਪਾਰ ਬ੍ਰਹਮ ਪ੍ਰਾਪਾਇ ਉਤਰੇ ਸਗਲ ਬਸੂਰੇ ਬੂਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੇ ਸਰਸਿ ਪੂਰੇ ਗੁਰ ਤੇ ਜਾਣੀ ਸੁਣ ਤੇ ਪਨੀਤ ਕਹ ਤੇ ਪਵਿੱਤ ਸਤ ਗੁਰ ਰਹਿ ਆ ਭਰਪੂਰੇ ਬਿਨਮੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੇ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਧਾਕੁਰ ਕਾ ਪਈਓ ਜਿਸ ਕਾ ਸਭ ਸਹਾਰੂ ਦੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਇ ਉਦਾਰੋ ਇਹ ਵਸਤ ਜੀ ਨਾ ਜਾਈ ਨਿਤ ਨਿਤ ਰੱਖੁਰ ਤਰੋ ਤਾਂ ਸੰਸਾਰ ਚਰਨ ਲਗ ਤਰੀਏ ਸਬ ਨਾਨਕ ਬੰਪਸਾਰੋ ਸਲੋਕ ਮਹਲਾ ਧਨਵਾ ਤੇਰਾ ਕੀ ਤੇਰਾ ਤੁਨਾਹੀ ਮੈਨੋ ਜੋ ਪੀ ਤੋਈ ਮੈਨ ਨਿਰਗੁਣ ਹਾਰੇ ਕੋ ਘਣਾਹੀ ਆਪੇ ਦਰਸ ਪਈ ਤਰਸ ਪਿਆ ਮਿਹਰামত ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਪੌੜੀ ਕਿੱਥੇ ਤੂੰ ਸਮਰਥ ਜਿੱਥੇ ਕੋਲੇ ਨਹੀਂ ਉੱਥੇ ਤੇਰੀ ਰੱਖ ਅਗਨੀ ਉਦਰ ਮਾਹਿ ਸੁਣ ਕੇ ਰੰਮ ਕੇ ਦੂਤ ਨਾਹੀ ਤੇਰੇ ਛੜ ਜਾਹੀ ਬਹੁ ਜਲ ਬਿਖੰ ਅਸਦਾ ਹੋ ਗੁਰ ਸ਼ਬਦੀ ਪਾਰ ਪਾਹੀ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਏ ਕਲ ਮੈਂ ਹੋ ਪੁਨ ਗੁਣ ਗੋਵਿੰਦ ਗਾਹੀ ਸਭ ਸੇ ਨੋ ਕਿਰਪਾ ਸੰਭਾਲੇ ਸਾਹੀ ਸਾਹੀ ਬਿਰਥਾ ਕੋਈ ਨ ਜਾਏ ਜੇ ਆਵੇ ਤੋ ਨਾਹੀ ਸ਼ਲੋਕ ਮਹਲਾ ਪੰਜਵਾ ਅੰਤਰ ਗੁਰ ਅਰਧਣਾ ਜਿਹਾ ਜਪ ਗੁਰ ਨਾਮ ਨਿਤਰੀਂ ਸਤ ਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਮ ਸਾਤ ਗੁਰ ਸੇ ਤਿਰਤਿਆ ਦਰਗਹ ਪਾਈ ਠਾਓ ਕੋ ਨਾਨਕ ਕਿਰਪਾ ਕਰੇ ਜਿਸ ਨੂੰ ਏ ਵਥ ਦੇ ਜਗ ਮੈ ਤੁਮ ਕਾ ਡੀਆ ਵਿਰਲੇ ਕੇ ਕੇ ਮਹਲਾ ਪੰਨਾ ਰੱਖੇ ਰਖਣ ਹਾਰਾ ਪਵਾਰਿਆ ਨਾ ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਨਾ ਹੋ ਆਪ ਦਿਆਲ ਮਨੋ ਨਾ ਵਿਸਾਰਿਆ ਨਾ ਸਾਧ ਜਨਾ ਕੈ ਸੰਗ ਬਹੁ ਜਲ ਤਾਰਿਆ ਨਾ ਸਾਤ ਦਿਨਿੰਦ ਕੋ ਦੁਸ਼ਟ ਖਨ ਬਾਹਿ ਬਦਾਰਿਆ ਨਾ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ واحرو جی کی فتح سوہلا راگ گوڑی دیپ کی محلہ پہلا ओङ्कार सद्गुरु प्रसाद जय कर कीर्त आ कर थे का हुए विचारो तर्ग सोहिला सिवर हारो तुम गाव मेरे का सोहिला हाँ वारी जित सुहले सदा सुख होए रहा नित नित जीण समालियन देखेगा देवन तेरे दान कीमत ना पवे तिस दाते कवन सुमार संबत साहा लिखिया मिलकर पावो ते देहु सजन सी सड़िया जो हो वै साहेब स्यूमे कर करे हो पहुंचा सदड़े नित पवन सदन हारा सिमरिय नानक सिदे आवन राग सहला पहला छे कर छे गुरु छे उपदेश गुरु गुरे को बाबा जय कर करते कीर्त हो ए। सो कर राख वडाई हे रा विश्वे चस्य माहो हुआ सूरज को ऋतु अनेक नानक करते के के वेस श्री महल्ला पहला गगन थाल राव दीपक बने तार का मंडल जनक मोती मल लो पवन चवरो सगल बन राए फूलंत ज्योति कैसी आरती पवखंड ना तेरी आर सुनता शब्द बजंत पेरी रहा सहस्तव नैन नन नैन है तो ही को सहस मूरत नन एक तो ही सहस पद बिमल नन एक पद गंध बिन सहस्तव गंध एव चलत मोही सब में जो जोत है सो तिस सद सब में चानन हो गुर साखी ज्योति प्रगट हो, जो परगट हो तिस पाव सुरति हो हर चरण कमल मकरंद लो भित मनो अन दिन मोहे आई प्यासा कृपा जल दे नानक सारिंग को हुए जाते तेरा नाय वासा राग गौड़ी पूर्वी महला चौथा काम क्रोध नगर बा परिया मिल साधु खंडल खंडाहे पूरब लिखत लिखे गुर पाया मन हर लेव मंडल मंडाहे कर साधु अंजलि कोन वडाहे कर डंडौत पन वड्डा हे हर रस साज ना जाणिया तिन्न तरहाऊ मैं कंडा हे ज्यों ज्यों चले चुबै दुख पावे जमकाल सह सिर डंडा हर जन हर हर ना ਸਮਾਣੇ ਦੁਖ ਜਨਮ ਮਰਨ ਪਾਵ ਖੰਡਾ ਹੈ ਅਬ ਨਾਸੀ ਪੁਰਖ ਪਾਇ ਪਰਮੇਸ਼ਰ ਬਹੁ ਸੋਗ ਖੰਡ ਬ੍ਰਹਮੰਡਾ ਹੈ ਹੰ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਵੜ ਵਡਾ ਹੈ ਜਨ ਨਾਲਕ ਨਾਮ ਆਧਾਰ ਟੇਕ ਹੈ ਹਰ ਨਾਮੇ ਹੀ ਸੁਖ ਮੰਡਾ ਹੈ राकवडी पूर्वी महला पंजमा करूँ बिनन्ती सुनो मेरे मीता संत टहल की बेला इहां खाट चलो हर लाहा आगै बसन सुहेला औद कट है दिन सुरैनारे मन गुर मिल काज सवारी रहा एह संसार विकार संसेम है तरियो ब्रह्म ज्ञानी जिस है जगाए पिया वै एह रस अकथ कथा तिन जानी जा को आए सोई बेहाजो हर गुरु मन बसीरा निज कर महल पाव हो सुख सहज बहर न होए गुरा अंतर जामि पुरख विधाते श्रद्धा मन की पूरे नानक दास है सुख मांगै मुख कर संतन की तूरे نانک داس ہے سکھ مانگ مک کر سنتن کی توری کر سنتن کی سنتن کی توری واحر جی کا خالص واحر جی کی فتح